ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਾਈ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਸਾਹਿਬ ਜੀ ਦੀ ਸੇਵਾ ਵੇਲੇ ਕਾਬੁਲ ਤੋਂ ਆ ਕੇ ਸੇਵਾ ਕਰਦੀ ਸੀ ਤੇ ਇਸ ਦੀ ਸੇਵਾ ਅਥੱਕ ਸੀ। ਇਹ ਬੀਬੀ ਚੜ੍ਹਦੀ ਕਲਾ ਵਿੱਚ ਰਹਿ ਕੇ ਪਾਠ ਕਰਦੀ ਰਹਿੰਦੀ ਤੇ ਸੇਵਾ ਕਰਦੀ ਤੇ ਵਿੱਚ ਵਿੱਚ ਆਪਣੇ ਬੱਚੇ ਨੂੰ, ਵਿੱਚ ਵਿੱਚ ਆਪਣੇ ਹੱਥਾਂ ਨੂੰ ਇਸ ਤਰ੍ਹਾਂ ਹਿਲਾਉਂਦੀ ਜਿਵੇਂ ਪੰਘੂੜੇ ਨੂੰ ਝੂਟਾ ਦੇ ਰਹੀ ਹੋਵੇ। ਸੰਗਤ ਦੇ ਪੁੱਛਣ ਤੇ ਮਾਈ ਸੇਵਾਂ ਜੀ ਨੇ ਦੱਸਿਆ ਕਿ ਆਪਣੇ ਘਰ ਛੱਡ ਆਏ ਬੱਚੇ ਦੇ ਪੰਘੂੜੇ ਨੂੰ ਝੂਟਾ ਦਿੰਦੀ ਹਾਂ ਤਾਂ ਜੋ ਬਾਲਕ ਸੁੱਤਾ ਰਹੇ। ਸੰਗਤ ਨੂੰ ਪਤਾ ਲੱਗਾ ਕਿ ਇਹ ਬੀਬੀ ਪਤੀਬ੍ਰਤਾ ਹੈ, ਗੁਰਮੁਖ ਹੈ ਤੇ ਨਾਮ ਦੀ ਰਸੀਆ ਹੈ। ਇਸ ਦਾ ਪਤੀ ਵੀ ਗੁਰਮੁਖ ਪਿਆਰਾ ਹੈ ਤੇ ਕਰਨੀ ਵਾਲਾ ਸਿੱਖ ਹੈ। ਇਹ ਬੀਬੀ ਆਪਣੇ ਪਤੀ ਦੀ ਸੇਵਾ ਲਗਨ ਤੇ ਭਾਵਨਾ ਨਾਲ ਪਰਮੇਸ਼ਰ ਜਾਣ ਕੇ ਕਰਦੀ ਹੈ। ਇਸੇ ਸਦਕਾ ਇਸ ਕੋਲ ਚਮਤਕਾਰੀ ਸ਼ਕਤੀਆਂ ਹਨ। ਸੰਗਤ ਜੀ, ਇਹ ਬੀਬੀ ਮਾਈ ਸੇਵਾਂ ਜੀ ਦੇ ਨਾਮ ਤੇ ਹੀ ਅੰਮ੍ਰਿਤਸਰ ਸਾਹਿਬ ਵਿਖੇ ਬਾਜ਼ਾਰ ਦਾ ਨਾਮ ਬਾਜ਼ਾਰ ਮਾਈ ਸੇਵਾਂ ਪਿਆ ਹੈ, ਜੋ ਹੁਣ ਤੱਕ ਵੀ ਇਸੇ ਨਾਮ ਨਾਲ ਜਾਣਿਆ ਜਾਂਦਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।